ਬਾਈ ਜੀ, ਇਹ ਬੰਦੇ ਮੀਟ ਦੀਆਂ ਸ਼ਾਪਾਂ ਤੋਂ ਆਹ ਦੇਖੋ ਕਿੰਨੇ ਫਰ ਇਕੱਠੇ ਕਰ ਲਏ। ਇਹ ਸਮਝ ਨਹੀਂ ਆਉਂਦੀ ਵੀ ਇਹ ਫਰਾਂ ਦਾ ਕਰਨਗੇ ਕੀ, ਵੀ ਇਹਨਾਂ ਤੋਂ ਵੀ ਕੋਈ ਚੀਜ਼ ਬਣ ਸਕਦੀ ਆ। ਇਹਨਾਂ ਨੇ ਸਾਰੀਆਂ ਸ਼ਾਪਾਂ ਤੋਂ, ਕਈਆਂ ਤੋਂ ਫਰ ਇਕੱਠੇ ਕਰਕੇ ਆਹ ਦੇਖ ਲਓ ਚੰਗੀ ਤਰ੍ਹਾਂ ਧੋ ਲਏ ਬਾਲਟੀ 'ਚ ਪਾ ਕੇ। ਹੁਣ ਇਹਨਾਂ ਦਾ ਦੇਖਦੇ ਹਾਂ ਅੱਗੇ ਕੀ ਕਰੂ। ਆਹ ਪਾਤਾ ਇਹਨੇ ਸਰਫ ਪਾਤਾ, ਸਰਫ ਨਾਲ ਫੇਰ ਚੰਗੀ ਤਰ੍ਹਾਂ ਧੋ ਲਏ ਤੇ ਹੁਣ ਪੈਰਾਂ ਨਾਲ ਲਤੜ ਕੇ ਚੰਗੀ ਤਰ੍ਹਾਂ ਸਫਾਈ ਕਰੂ ਇਹਨਾਂ ਦੀ। ਆਹ ਦੇਖ ਲਓ, ਫੇਰ ਬਾਹਰ ਕੱਢ ਲਏ। ਆ ਇਹਨੇ ਥੋੜ੍ਹਾ ਜਿਹਾ ਨੀਲ ਤੇ ਬੇਕਿੰਗ ਸੋਡਾ ਜਿਹਾ ਪਾ ਕੇ ਫੇਰ ਇਹਨੇ ਦੁਬਾਰਾ ਬਾਲਟੀ 'ਚ ਪਾਤੇ ਤੇ ਚੰਗੀ ਤਰ੍ਹਾਂ ਇੱਟਾਂ ਨਾਲ ਦੱਬ ਕੇ ਰੱਖਤੇ। ਯਾਰ ਤੁਸੀਂ ਵੀ ਸੋਚੋ, ਕਮੈਂਟ ਕਰੋ ਵੀ ਇਹਨਾਂ ਦਾ ਬਣਾਊ ਕੀ ਇਹ, ਵੀ ਇਹਨਾਂ ਤੋਂ ਯਾਰ ਕੀ ਤਿਆਰ ਹੋਊਗਾ। ਮੈਨੂੰ ਤਾਂ ਸਮਝ ਤੋਂ ਪਰੇ ਆ ਵੀ ਇਹ ਫਰਾਂ ਤੋਂ ਵੀ। ਆਹ ਦੇਖੋ ਜੀ, ਹੁਣ ਛੱਤ ਤੇ ਲੈ ਜਾ ਕੇ ਇਹਨੇ ਚੰਗੀ ਤਰ੍ਹਾਂ ਖਿਲਾਰ ਤੇ ਸੁੱਕਣੇ ਪਾਤੇ ਇੱਕ ਤਰ੍ਹਾਂ ਦੀ। ਆਹ ਦੇਖੋ ਕਿਵੇਂ ਖਿਲਾਰਨ ਦਾ ਤਰੀਕਾ ਵੀ ਦੇਖੋ, ਐਕਸਪੀਰੀਅੰਸ ਆ ਜਾਂਦਾ ਬੰਦੇ ਨੂੰ। ਤੇ ਹੁਣ ਇਹਨੇ ਇਕੱਠੇ ਕਰਕੇ ਆ ਡਰੰਮ 'ਚ ਪਾਤੇ। ਇਹਦੇ ਵਿੱਚ ਵੀ ਕੋਈ ਹੁਣ ਇਹਨੇ ਪਾਇਆ ਕੈਮੀਕਲ ਤੇ ਰੋਲਰ 'ਚ ਪਾ ਕੇ ਰੋਲ ਕਰਤੇ। ਅੱਛਾ ਜੀ, ਇਹ ਤਾਂ ਰੂੰ ਵਾਂਗੂ ਜਮਾਂ ਹੀ ਚਟੇ ਹੋ ਗਏ, ਜਮਾਂ ਹੀ ਸਫਾਈ ਹੋ ਗਈ ਇਹਨਾਂ ਦੀ। ਆਹ ਦੇਖੋ, ਹੁਣ ਦੇਖਦੇ ਹਾਂ ਅੱਗੇ ਕੀ ਕਰੂ ਇਹਨਾਂ ਦਾ। ਕੱਲੇ ਕੱਲੇ ਫਰ ਨੂੰ ਇਹ ਕਟਿੰਗ ਕਰਨ ਲੱਗ ਗਏ। ਆਹ ਦੇਖੋ, ਆਹ ਤਰੀਕੇ ਨੇ ਨਾਲ ਕਟਿੰਗ ਕਰ ਲਈ ਇਹਨਾਂ ਨੇ ਕੱਲੇ ਕੱਲੇ ਫਰ ਦੀ। ਵੀ ਹੈ ਤਾਂ ਔਖਾ ਕੰਮ ਆ, ਮਿਹਨਤ ਆਉਂਦੀ ਆ। ਅੱਛਾ, ਹੁਣ ਕੱਲੇ ਕੱਲੇ ਫਰ ਨੂੰ ਆਹ ਜਿਹੜੀਆਂ ਬੋਲਾਂ ਜਿਹੀਆਂ ਨੇ ਇਹਨਾਂ ਤੇ ਲਾਇਆ ਜਾ ਰਿਹਾ। ਅੰਦਾਜ਼ਾ ਜਿਹਾ ਤਾਂ ਹੋ ਗਿਆ ਵੀ ਉਹ ਚਿੜੀ ਨਹੀਂ ਹੁੰਦੀ ਚਿੜੀ ਬੱਲੇ ਵਾਲੀ, ਉਹ ਬਣਾ ਰਿਹਾ। ਹਾਂਜੀ, ਉਹੀ ਆ। ਬਈ ਵਾਹ ਬਈ ਵਾਹ, ਇਹਨਾਂ ਫਰਾਂ ਤੋਂ ਬਣਦੀ ਆ ਜੀ ਉਹ। ਵਾਹ ਜੀ ਵਾਹ, ਮੁਰਗੇ ਦੇ ਪਰਾਂ ਜਿਹਿਆਂ ਤੋਂ ਬਣ ਜਾਂਦੀ ਆ। ਆਹ ਦੇਖੋ, ਹੁਣ ਇੱਕ ਬੰਦਾ ਸਿਲਾਈ ਕਰਤੀ ਉਹਨੇ, ਦੇਖੋ ਜੀ, ਮਾਰਤੇ ਟਾਂਕੇ ਵਿੱਚ ਦੀ ਧਾਗਾ ਘੁਮਾ ਕੇ ਤੇ ਮਾਰਤੀ ਗੱਠ ਜੀ। ਵਾਹ ਜੀ, ਸੋਚਿਆ ਸੀ ਯਾਰ ਵੀ ਇੰਨੇ ਤੋਂ ਚਿੜੀ ਹੱਥਾਂ ਨਾਲ ਕਿਵੇਂ ਬਣਾਉਂਦੇ, ਮਿਹਨਤ ਤਾਂ ਬਹੁਤ ਕਰਦੇ ਨੇ। ਲਓ ਜੀ, ਉੱਪਰ ਦੀ ਇਹਨਾਂ ਨੇ ਗੂੰਦ ਪੇਸਟ ਜਿਹਾ ਤਿਆਰ ਕੀਤਾ, ਉਹ ਮਾਰਤਾ। ਲਓ ਜੀ, ਕਰਤੀ ਤਿਆਰ ਚਿੜੀ।